ਕਿਵੇਂ ਲੱਗ ਗਿਆ ਟਾਈਮ ਅੱਜ?
ਹਾਂਜੀ, ਅੱਜ ਬਹੁਤ ਦਿਨਾਂ ਬਾਅਦ ਆਪਣਾ ਟਾਈਮ ਲੱਗਿਆ ਜੀ। ਆਪਾਂ ਆਏ ਆਪਣੇ ਵੀ ਫਾਈਵ ਸਟੂਡੀਓ ਦੇ ਵਿੱਚ ਤੇ ਭੈਣੋ ਤੇ ਭਰਾਵੋ, ਤੁਹਾਨੂੰ ਦਿਖਾਵਾਂਗੇ ਜੀ ਬਹੁਤ ਸੋਹਣੀ ਕਲੈਕਸ਼ਨ ਪਿਓਰ ਕਾਟਨ ਦੇ ਵਿੱਚ ਤੇ ਬਹੁਤ ਸੋਹਣੇ ਸੋਹਣੇ ਸੂਟ ਆਏ ਆ ਜੀ ਤੇ ਨਾ ਹੀ ਬਾਹਲੇ ਮਹਿੰਗੇ ਆ, ਬਹੁਤ ਹੀ ਸਸਤੇ ਸੂਟ ਹੈਗੇ ਆ। ਵੀਡੀਓ ਦੇ ਨਾਲ ਤੁਸੀਂ ਬਣੇ ਰਹੋ। ਸਾਡਾ ਨੰਬਰ ਨੋਟ ਕਰ ਲਓ ਜੀ ਇੱਕ ਵਾਰੀ, ਅਠਾਨਵੇਂ ਸੱਤ ਅਠਾਸੀ ਉਨੱਤੀ ਛੇ ਉਨੱਤੀ। ਤੇ ਚਲੋ ਆ ਜਾਓ ਜੀ, ਦਿਖਾਈਏ ਆਪਾਂ।
ਲਓ ਵੀ ਦੋਸਤੋ, ਅੱਜ ਝੋਨੇ ਦਾ ਕੰਮ ਚੱਲ ਰਿਹਾ ਸੀਗਾ ਤੇ ਵਿੱਚ ਥੋੜਾ ਜਿਹਾ ਵੇਹਲ ਮਿਲੀ ਸੀ ਤੇ ਅੱਜ ਸਟੋਰ ਤੇ ਪਹੁੰਚੇ ਆ, ਨਵਾਂ ਸਟਾਕ ਆਇਆ ਤੇ ਇਹ ਤੁਹਾਨੂੰ ਦਿਖਾਉਣਗੇ ਪਵਨ ਹੋਣੀ ਗਰਮੀਆਂ ਦਾ।
ਹਾਂਜੀ ਹਾਂਜੀ,
ਲਾਈਟਾਂ ਲੂਟਾਂ ਤਾਂ ਔਨ ਕਰ ਦੋ। ਲਓ ਬਈ, ਇਹ ਸਾਰਾ ਨਵਾਂ ਸਟਾਕ ਆ।
ਬਹੁਤ ਸਾਰਾ ਸਟਾਕ ਹੈ।
ਅੱਛਾ,
ਹਾਂਜੀ, ਤੇ ਇਹ ਤਾਂ ਹਜੇ ਅੱਧਾ ਹੀ ਰੱਖਿਆ ਹੈਗਾ, ਹਜੇ ਹੋਰ ਵੀ ਬਹੁਤ ਪਿਆ ਹੈਗਾ ਤੇ ਮੈਂ ਕਿਹਾ ਚਲੋ ਵੀਡੀਓ ਬਾਹਲੀ ਲੰਬੀ ਹੋ ਜਾਊਗੀ।
ਠੀਕ ਆ। ਪਹਿਲਾਂ ਜਿਹੜੇ ਭੈਣਾਂ ਦੇ ਬਾਹਰ ਜਾ ਰਹੇ ਹੋ ਨਾ, ਦਿਖਾ ਦਈਏ ਮਾੜੇ ਜਿਹੇ।
ਹਾਂਜੀ, ਉਹ ਦਿਖਾ ਦਿੰਨੇ ਆ ਪਹਿਲਾਂ। ਸਭ ਤੋਂ ਪਹਿਲਾਂ ਤੁਹਾਨੂੰ ਡੰਮੀਜ਼ ਦੇ ਉੱਪਰ ਜਿਹੜੇ ਸੂਟ ਲੱਗੇ ਹੋਏ ਆ ਜੀ, ਇਹ ਆਪਣੇ ਜਿਹੜੇ ਕਿ ਕਸਟਮਰ ਹੈਗੇ ਆ ਕੈਨੇਡਾ ਤੋਂ, ਤੇ ਉਹਨਾਂ ਨੇ ਦੋਨਾਂ ਭੈਣਾਂ ਨੇ ਇੱਕੋ ਜਿਹੇ ਸੂਟ ਜਿਹੜੇ ਕਿ ਸ਼ਰਾਰਾ ਸੂਟ ਬਣਵਾਏ ਹੈਗੇ ਆ ਜੀ। ਕਰੇਬ ਸਟਾਫ ਹੈ, ਫੁੱਲੀ ਜਿਹੜਾ ਕਿ ਹੈਂਡ ਵਰਕ ਕੀਤਾ ਹੋਇਆ ਤੇ ਪਿਓਰ ਚਨੂਨ ਦਾ ਜਿਹੜਾ ਕਿ ਨਾਲ ਦੁਪੱਟਾ ਰੈਡੀ ਕੀਤਾ।
ਠੀਕ ਆ।
ਦੁਪੱਟੇ ਦੇ ਵਿਚਕਾਰ ਵੀ ਜਿਹੜੀਆਂ ਸਾਰੇ ਬੂਟੀਆਂ ਨੇ ਤੇ ਲੈਸ਼ ਦਾ ਜਿਹੜਾ ਕਿ ਲਾਈ ਹੋਈ ਹੈ ਚਾਰੋਂ ਪਾਸੇ, ਤੇ ਬਹੁਤ ਸੋਹਣੇ ਜਿਹੜੇ ਸੂਟ ਰੈਡੀ ਹੋਏ ਆ। ਤੇ ਬਸ ਇਹਨਾਂ ਨੂੰ ਅਸੀਂ ਜਿਹੜਾ ਕਿ ਕੋਰੀਅਰ ਕਰਨ ਲੱਗੇ ਸੀ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰ ਦਿੰਨੇ ਆ। ਤੁਸੀਂ ਵੀ
ਲਓ ਵੀ ਦੋਸਤੋ, ਤੁਸੀਂ ਬਿਨਾਂ ਝਿਜਕ ਤੋਂ ਆਰਡਰ ਕਰ ਸਕਦੇ ਹੋ।
ਹਾਂਜੀ
ਸਟਿਚਿੰਗ ਜਿਹੜੇ ਜਿਸ ਜਿਵੇਂ ਦੀ ਮਰਜ਼ੀ ਸਟਿਚਿੰਗ ਕਰਵਾ ਸਕਦੇ ਹੋ, ਜਿਵੇਂ ਦਾ ਮਰਜ਼ੀ ਤੁਸੀਂ ਸਟੱਫ ਲੈ ਸਕਦੇ ਹੋ ਤੇ ਜਿਵੇਂ ਦੀ ਮਰਜ਼ੀ ਕਢਾਈ ਸਿਲਾਈ ਤੁਸੀਂ ਕਰਵਾ ਸਕਦੇ ਹੋ।
ਹਾਂਜੀ, ਆਪਣੇ ਕੋਲੇ ਜਿਹੜੇ ਕਿ ਬਾਹਰਲੇ ਕਸਟਮਰ ਬਾਹਰਲੀਆਂ ਕੰਟਰੀਜ਼ ਤੋਂ ਬਹੁਤ ਆ ਰਹੇ ਆ, ਕਿਉਂਕਿ ਟਰਸਟ ਦੀ ਵੀ ਇੱਕ ਗੱਲ ਹੁੰਦੀ ਹੈ, ਇੱਕ ਜਿਹੜਾ ਆਪਣਾ ਪ੍ਰਾਈਜ਼ ਆ ਉਹ ਵੀ ਜੈਨੂਅਨ ਜਿਹਾ ਹੈਗਾ। ਇਹ ਨਹੀਂ ਗਾ ਵੀ ਆਪਾਂ ਕੋਈ ਬਾਹਰਲਿਆਂ ਤੋਂ ਕੋਈ ਵੱਧ ਮੰਗ ਲਾਂਗੇ ਜਾਂ ਇੱਥੋਂ ਵਾਲਿਆਂ ਤੋਂ ਕੋਈ ਜ਼ਿਆਦਾ ਮੰਗ ਲਾਂਗੇ। ਬਿਲਕੁਲ ਆਪਣਾ ਜੈਨੂਅਨ ਜਿਹਾ ਪ੍ਰਾਈਸ ਹੁੰਦਾ। ਤੁਸੀਂ ਕਿਸੇ ਵੀ ਤਰ੍ਹਾਂ ਦੇ ਸੂਟ ਜਿਹੜੇ ਕਿ ਰੈਡੀ ਕਰਵਾ ਸਕਦੇ ਹੋ। ਹਾਂਜੀ, ਤੇ ਹੁਣ ਤੁਹਾਨੂੰ ਦਿਖਾਉਣ ਲੱਗੇ ਹਾਂ ਅਸੀਂ ਮਲਚੰਦੇਰੀ ਤੇ ਬੈਂਬਰ ਜਾਰਜਟ ਦੇ ਵਿੱਚ ਜਿਹੜੇ ਕਿ ਸੂਟ ਹੋਣਗੇ ਤੇ ਬਹੁਤ ਹੀ ਸੋਹਣੇ ਸੂਟ ਹੈ ਜੀ। ਜਿਵੇਂ ਕਿ ਤੁਸੀਂ ਇਹਨਾਂ ਨੂੰ ਲਾਈਨਿੰਗ ਲਾ ਕੇ ਸਟਿਚ ਹੋਣਗੇ, ਜਿਵੇਂ ਗਰਮੀਆਂ ਦੇ ਵਿੱਚ ਕੁਝ ਪਾਰਟੀ ਵੇਅਰ ਹੋਵੇ। ਤਾਂ ਇਹਨਾਂ ਦਾ ਪ੍ਰਾਈਸ ਹੈਗਾ ਜੀ, ਜਿਹੜੇ ਤਾਂ ਆਹ ਵਾਲੇ ਨੇ ਜੀ ਮਲਚੰਦੇਰੀ ਵਾਲੇ, ਇਹਨਾਂ ਦਾ ਪ੍ਰਾਈਸ ਹੈਗਾ
ਪ੍ਰਾਈਸ ਕੀ ਨਾ?
ਤੇਈ ਪਝੱਤਰ ਏ।
ਹਾਂਜੀ ਤੇਈ ਪਝੱਤਰ। ਆ ਜਿਵੇਂ ਆ ਗਈ ਜੀ ਸ਼ਰਟ ਤੇ ਇਹਦੇ ਨਾਲ ਆ ਗਈ ਜੀ ਬਾਟਮ ਮਸਲੀਨ ਦੀ। ਠੀਕ ਹੈ ਜੀ, ਇਹ ਬਹੁਤ ਹੀ ਪਿਆਰੇ ਜਿਹੜੇ ਕਿ ਸੋਬਰ ਜੇ ਕਲਰ ਹੈਗੇ ਆ। ਇਹਦੇ ਨਾਲ ਮਲਚੰਦੇਰੀ ਦਾ ਦੁਪੱਟਾ ਆ ਗਿਆ ਜੀ, ਵਧੀਆ ਖੁੱਲਾ ਡੁੱਲਾ ਜਿਹੜਾ ਕਿ ਦੁਪੱਟਾ ਆਊਗਾ ਪੂਰਾ ਢਾਈ ਮੀਟਰ। ਬਹੁਤ ਹੀ ਸੋਹਣਾ ਜਿਹੜਾ ਕਿ ਇਹ ਦੁਪੱਟਾ ਡਿਜ਼ਾਈਨ ਕੀਤਾ ਗਿਆ ਹੈਗਾ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ।
ਜਿਹੜਾ ਸੈਕਿੰਡ ਕਲਰ ਇਹਦੇ ਵਿੱਚ ਹੈਗਾ ਹੈ, ਮਾਊਸ ਜਿਹਾ ਸ਼ੇਡ ਹੈਗਾ ਹੈ ਔਰ ਜਿਹੜੇ ਲਾਈਟ ਸ਼ੇਡ ਦੇ ਅੰਦਰ ਹੀ ਤੁਹਾਨੂੰ ਦੀ ਪਵਨ ਨੇ ਪਹਿਲਾਂ ਹੀ ਕਹਿ ਚੁੱਕੇ ਨੇ ਹੋਣਗੇ ਸਾਰੇ। ਔਰ ਜਿਹੜੀ ਮਸਲੀਨ ਦੀ ਇਹਦੇ ਨਾਲ ਬਾਟਮ ਹੋਏਗੀ, ਲਾਈਨਿੰਗ ਦੀ ਇਹਨਾਂ ਸੂਟਾਂ ਦੇ ਥੱਲੇ ਜ਼ਰੂਰ ਰਿਕੁਆਇਰਮੈਂਟ ਰਹੇਗੀ, ਕਿਉਂਕਿ ਪਾਰਟੀ ਵੇਅਰ ਸੂਟ ਦੇ ਵਿੱਚ ਸਾਨੂੰ ਲਾਈਨਿੰਗ ਤਾਂ ਜ਼ਰੂਰ ਹੀ ਚਾਹੀਦੀ ਹੁੰਦੀ ਹੈ। ਗ੍ਰੇਸ ਦੇ ਲਈ ਸੂਟ ਦੇ ਪਾਰਟੀ ਵੇਅਰ ਵਾਸਤੇ ਜਿਹੜੇ ਹੁੰਦੇ ਨੇ, ਉਹਨਾਂ ਨੂੰ ਲਗਾਉਣੀ ਪੈਂਦੀ ਪੈਂਦੀ ਹੈ। ਔਰ ਜਿਹੜਾ ਦੁਪੱਟਾ ਇਹਦਾ, ਇਹ ਵੀ ਢਾਈ ਮੀਟਰ ਰਹੇਗਾ।
ਹਾਂਜੀ। ਹਾਂਜੀ।
ਬਹੁਤ ਪਿਆਰਾ ਇਹਦਾ ਸ਼ਰਟ ਦੇ ਵਿੱਚ ਵਾਲਾ ਹੀ ਡਿਜ਼ਾਈਨ ਦਿੱਤਾ ਹੋਇਆ ਹੈ।
ਤੁਸੀਂ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਜੀ, ਤੁਸੀਂ ਜਿਹੜਾ ਕਿ ਸਾਨੂੰ ਸਕਰੀਨਸ਼ਾਟ ਜਿਹੜਾ ਭੇਜ ਸਕਦੇ ਹੋ। ਤੇ ਇਹਦੇ 'ਚ ਇੱਕ ਕਲਰ ਆ ਗਿਆ ਜੀ ਆਹ ਵਾਲਾ, ਤੇ ਇਹ ਵਾਲਾ ਥੋੜਾ ਜਿਹਾ ਜਿਹੜਾ ਡਾਰਕ ਆ ਗਿਆ ਜੀ, ਜਿਹੜੇ ਡਾਰਕ ਪਸੰਦ ਕਰਦੇ ਆ। ਇਹ ਆ ਗਿਆ ਜੀ ਪਿੰਕ ਸ਼ੇਡ, ਤੇ ਆਹ ਆ ਗਈ ਜੀ ਇਹਦੀ ਬਾਟਮ, ਤੇ ਆਹ ਜਿਹੜਾ ਇਹਦਾ ਆ ਗਿਆ ਜੀ ਸ਼ਰਟ। ਇਸ ਤਰ੍ਹਾਂ ਅੰਬੀਆਂ ਵਾਲਾ ਤੇ ਫਲਾਵਰਿੰਗ ਵਾਲਾ ਡਿਜ਼ਾਈਨ ਬਣਿਆ ਹੋਇਆ। ਤੇ ਆਹ ਇਹਦਾ ਦੁਪੱਟਾ ਤੁਹਾਨੂੰ ਦਿਖਾ ਦਿੰਨੇ ਆ, ਬਹੁਤ ਹੀ ਪਿਆਰਾ ਜਿਹੜਾ ਕਿ ਦੁਪੱਟਾ। ਸਾਰੇ ਸੂਟ ਹੀ ਜਿਹੜੇ ਕਿ ਬਹੁਤ ਸੋਹਣੇ ਹੈਗੇ ਆ ਜੀ। ਇਹਦੇ ਵਿੱਚ ਜਿਵੇਂ ਵਿਚਕਾਰ ਤਾਂ ਕੀਤਾ ਹੋਇਆ ਜੀ ਡਿਜ਼ਾਈਨਿੰਗ ਇਹਦੀ ਸ਼ਰਟ ਨਾਲ ਦੀ, ਤੇ ਸਾਈਡਾਂ ਤੇ ਜਿਹੜੀ ਕਿ ਲਾਈਨਾਂ ਬਣੀਆਂ ਹੋਈਆਂ ਬਾਰਡਰ ਤੇ ਚਾਰੋਂ ਪਾਸੇ।
ਜਿਹੜਾ ਫੋਰਥ ਕਲਰ ਹੈਗਾ ਸਾਡੇ ਕੋਲੇ, ਇਹ ਲਾਈਟ ਪਰਪਲ ਸ਼ੇਡ ਹੈਗਾ ਹੈ ਔਰ ਸਭ ਸੂਟਾਂ ਦੇ ਉੱਪਰ ਫਲਾਵਰਿੰਗ ਦਾ ਡਿਜ਼ਾਈਨ ਕੀਤਾ ਹੋਇਆ ਹੈ ਔਰ ਲਾਈਟ ਹੀ ਪਰਪਲ ਇਹਦੀ ਬਾਟਮ ਹੈਗੀ ਹੈ ਔਰ ਜਿਹੜਾ ਦੁਪੱਟਾ ਹੈਗਾ, ਉਹ ਵੀ ਸੇਮ ਡਿਜ਼ਾਈਨਿੰਗ ਦੇ ਨਾਲ ਤਿਆਰ ਕੀਤਾ ਹੋਇਆ ਹੈ।
ਬਾਕੀ ਤੁਸੀਂ ਫੁੱਲ ਡਿਟੇਲ ਸਾਡੇ ਤੋਂ ਜਾਂ ਪੂਰੀ ਵੀਡੀਓ ਲੈਣੀ ਹੋਵੇ ਸੂਟ ਦੀ ਜਾਂ ਫੋਟੋ ਲੈਣੀ ਹੋਵੇ, ਤਾਂ ਤੁਸੀਂ ਸਾਨੂੰ ਦਿੱਤੇ ਹੋਏ ਨੰਬਰ ਤੇ ਜਿਹੜਾ ਕਿ WhatsApp ਕਰ ਸਕਦੇ ਹੋ, ਕਾਲ ਕਰ ਸਕਦੇ ਹੋ, ਫੋਟੋ ਭੇਜ ਸਕਦੇ ਹੋ, ਤੇ ਅਸੀਂ ਤੁਹਾਨੂੰ ਪੂਰਾ ਵੀ ਜਿਹੜਾ ਕਿ ਇਹ ਸੂਟ ਡਿਟੇਲ 'ਚ ਦਿਖਾ ਦਾਂਗੇ। ਨੈਕਸਟ ਆਪਣੇ ਕੋਲੇ ਹੈਗੇ ਆ ਜੀ ਜਾਰਜੱਟ ਦੇ ਸੂਟ, ਜਿਹਦੇ ਵਿੱਚ ਜਿਹੜੇ ਕਿ ਬੈਂਬਰ ਦਾ ਜਿਹੜਾ ਕਿ ਦੁਪੱਟਾ ਰਹੂਗਾ, ਬੈਂਬਰ ਜਾਰਜੱਟ। ਜਿੱਦਾਂ ਕਿ ਆ ਪਹਿਲਾ ਡਿਜ਼ਾਈਨ ਹੈਗਾ ਬਹੁਤ ਹੀ ਪਿਆਰਾ। ਇਹ ਆ ਗਈ ਜੀ ਸ਼ਰਟ, ਤੇ ਆ ਇਹਦੇ ਨਾਲ ਆ ਗਈ ਜੀ ਬਾਟਮ, ਤੇ ਆ ਆ ਗਿਆ ਜੀ ਦੁਪੱਟਾ। ਦੁਪੱਟੇ ਇਹ ਵੀ ਜਿਹੜੇ ਕਿ ਪੂਰੇ ਖੁੱਲੇ ਡੁੱਲੇ ਰਹਿਣਗੇ। ਆ ਤੁਸੀਂ ਦੇਖ ਸਕਦੇ ਹੋ, ਪਿਸਤਾ ਸ਼ੇਡ ਦੇ ਵਿੱਚ ਜਿਹੜਾ ਕਿ ਇਹ ਸੂਟ ਹੈਗਾ ਜੀ ਆਹ ਵਾਲਾ।
ਔਰ ਇਹ ਸਕਾਈ ਕਲਰ ਦੇ ਨਾਲ ਡਿਜ਼ਾਈਨ ਕੀਤਾ ਹੋਇਆ ਸੂਟ ਨੂੰ। ਇਹਦੀ ਜਿਹੜੀ ਸ਼ਰਟ ਹੈ, ਉਹ ਵੀ ਬੈਂਬਰ ਜਾਰਜਟ ਦੇ ਅੰਦਰ ਹੀ ਹੈ, ਇਹਦੀ ਬਾਟਮ ਵੀ ਬੈਂਬਰ ਜਾਰਜਟ ਦੇ ਅੰਦਰ ਹੀ ਹੈ ਔਰ ਇਹਦਾ ਜਿਹੜਾ ਦੁਪੱਟਾ ਹੈ, ਉਹ ਵੀ ਤੁਹਾਨੂੰ ਬੈਂਬਰ ਜਾਰਜਟ ਦੇ ਵਿੱਚ ਹੀ ਮਿਲੇਗਾ। ਇਹਨਾਂ ਸੂਟਾਂ ਦੇ ਨੀਚੇ ਵੀ ਤੁਹਾਨੂੰ ਲਾਈਨਿੰਗ ਦੀ ਜਿਹੜੀ ਹੈਗੀ ਰਿਕੁਆਇਰਮੈਂਟ ਰਹੇਗੀ, ਲਾਈਨਿੰਗ ਜ਼ਰੂਰ ਲਗਾਉਣੀ ਪਏਗੀ।
ਬਹੁਤ ਹੀ ਸੋਹਣੇ ਜਿਹੜੇ ਕਿ ਸਾਰੇ ਦੁਪੱਟੇ ਹੈਗੇ ਆ ਜੀ, ਬਹੁਤ ਸੋਹਣੀ ਡਿਜ਼ਾਈਨਿੰਗ ਕੀਤੀ ਹੋਈ ਹੈ। ਤੁਹਾਨੂੰ ਇਹਦੇ 'ਚ ਲਾਈਟ ਕਲਰ ਤੇ ਡਾਰਕ ਕਲਰ ਜਿਵੇਂ ਦੋਨੇ ਹੀ ਮਿਲ ਜਾਣਗੇ। ਪਿਸਤਾ ਸ਼ੇਡ ਲਾਈਟ ਸੀ ਜਿਵੇਂ, ਇਹ ਵਾਲਾ ਜਿਵੇਂ ਡਾਰਕ ਸੀਗਾ। ਇਸੇ ਤਰ੍ਹਾਂ ਹੀ ਇੱਕ ਇਹਦੇ ਵਿੱਚ ਆਹ ਵਾਲਾ ਕਲਰ ਹੈਗਾ ਜੀ, ਬਹੁਤ ਹੀ ਸੋਹਣਾ ਗ੍ਰੀਨ ਜਿਹਾ, ਇਹ ਵੀ ਜਿਹੜਾ ਡਾਰਕ ਕਲਰ ਦੇ ਵਿੱਚ ਆ ਜਾਂਦਾ, ਵੀ ਇੰਨਾ ਵੀ ਨਹੀਂ ਡਾਰਕ ਹੈਗਾ ਕਿ ਆਪਾਂ ਇਹਨੂੰ ਸਮਰ ਦੇ ਵਿੱਚ ਵਧੀਆ ਵੀਅਰ ਕਰ ਸਕਦੇ ਹਾਂ। ਬਹੁਤ ਹੀ ਸੋਹਣੇ ਇੰਗਲਿਸ਼ ਜਿਹੇ ਕਲਰ ਹੈਗੇ ਆ। ਤੇ ਆਹ ਆ ਗਈ ਜੀ ਸ਼ਰਟ ਤੇ ਆਹ ਇਹਦੇ ਨਾਲ ਆ ਗਈ ਜੀ ਬਾਟਮ ਤੇ ਆ ਇਹਦੇ ਨਾਲ ਆ ਗਿਆ ਜੀ ਬਹੁਤ ਹੀ ਸੋਹਣਾ ਦੁਪੱਟਾ। ਹਾਂ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਜਿਹੜਾ ਕਿ ਇਸ ਤਰ੍ਹਾਂ ਇਹਨੂੰ ਡਿਜ਼ਾਈਨ ਕੀਤਾ ਗਿਆ।
ਔਰ ਜਿਹੜਾ ਇਹਦਾ ਨੈਕਸਟ ਕਲਰ ਹੈਗਾ, ਇਹ ਮਾਊਸ ਤੇ ਮਰੂਨ ਕਲਰ ਦੇ ਨਾਲ ਇਹਦਾ ਕੰਟਰਾਸਟ ਹੈਗਾ ਹੈ। ਔਰ ਜਿਹੜੀ ਇਹਦੀ ਬਾਟਮ ਹੈ ਉਹ ਸਿੰਗਲ ਕਲਰ ਦੇ ਵਿੱਚ ਹੈ। ਔਰ ਜਿਹੜਾ ਇਹਦਾ ਦੁਪੱਟਾ ਹੈਗਾ ਹੈ, ਪੂਰਾ ਸ਼ਰਟ ਦੇ ਨਾਲ ਡਿਜ਼ਾਈਨਿੰਗ ਇਹਦੀ।
ਇਸ ਤਰ੍ਹਾਂ ਜੀ ਸਾਈਡਸ ਤੇ ਜਿਹੜੇ ਕਿ ਡਾਰਕ ਫਲਾਵਰ ਨੇ ਤੇ ਜਿਹੜੇ ਵਿਚਕਾਰ ਜਿਹੜੇ ਹੈਗੇ ਨੇ ਸਾਰੇ ਜਿਵੇਂ ਸੈਲਫ ਦੇ ਵਿੱਚ ਫਲਾਵਰ ਬਣੇ ਹੋਏ ਆ। ਠੀਕ ਹੈ ਜੀ। ਤੇ ਇਹਨਾਂ ਬੈਂਬਰ ਜਾਰਜਟ ਦੇ ਜਿਹੜੇ ਸੂਟ ਨੇ, ਇਹਨਾਂ ਦੇ ਪ੍ਰਾਈਸ ਕੀ ਹੈ?
ਇਹ ਪੱਚੀ ਸੌ ਪਝੱਤਰ ਰੁਪਏ ਦਾ ਰੇਟ ਆ।
ਹਾਂਜੀ, ਤੇ ਕਾ ਵੀ ਬਹੁਤ ਸੋਹਣਾ ਜਿਹੜਾ ਲਾਈਟ ਜਿਹਾ ਕਲਰ ਹੈਗਾ, ਇਹਦੇ ਨਾਲ ਆ ਰਹੂਗਾ ਜੀ ਦੁਪੱਟਾ ਤੇ ਆਹ ਵਾਲੀ ਰਹੂਗੀ ਜੀ ਬਾਟਮ। ਸਕਾਈ ਜਿਹਾ ਕਲਰ ਹੈਗਾ, ਲਾਈਟ ਸਕਾਈ। ਸੋ ਤੁਸੀਂ ਸਕਰੀਨਸ਼ਾਟ ਸਾਨੂੰ ਭੇਜ ਸਕਦੇ ਹੋ। ਤੇ ਨੈਕਸਟ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ ਜੀ ਜਿਹੜੇ ਉਹ ਵੀ ਪਿਓਰ ਕਾਟਨ ਦੇ। ਹਾਂਜੀ, ਹੁਣ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਜੀ ਬਹੁਤ ਹੀ ਸੋਹਣੇ ਕਾਟਨ ਦੇ ਮੈਚਿੰਗ ਸੂਟ ਲਵਲੀਨ ਬ੍ਰਾਂਡ ਦੇ, ਤੇ ਜਿਹੜੇ ਕਿ ਨੌ ਸੌ ਨੜਿਨਵੇਂ ਦੇ ਰਹਿਣਗੇ। ਮੈਚਿੰਗ ਸੂਟ ਇਹ ਹੋਣਗੇ ਜੀ ਵਿਦਆਊਟ ਦੁਪੱਟਾ। ਤੇ ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਈਏ ਜੀ ਆਹ ਵਾਲਾ ਸ਼ਿਮਰ ਕ੍ਰਸ਼ ਕਾਟਨ ਦੇ ਵਿੱਚ ਹੈਗੀ ਹੈ ਜੀ ਇਹ ਸ਼ਰਟ। ਜਿਵੇਂ ਆ ਆ ਗਈ ਜੀ ਸ਼ਰਟ ਤੇ ਇਹਦੇ ਨਾਲ ਚਿਕਨ ਦੀ ਆ ਗਈ ਬਾਟਮ। ਇਸ ਤਰ੍ਹਾਂ ਚਿਕਨ ਦਾ ਜਿਹੜਾ ਕੀ ਆ ਡਿਜ਼ਾਈਨ ਕੀਤਾ ਹੋਇਆ ਜੀ। ਤੇ ਇਹ ਨੌ ਸੌ ਨੜਿਨਵੇਂ ਦੇ ਸਾਰੇ ਸੂਟ ਰਹਿਣਗੇ ਜੀ। ਤੇ ਇਸ
ਔਰ ਇਹ ਵੀ ਸ਼ਿਮਰ ਦੇ ਅੰਦਰ ਹੀ ਇਹਦੀ ਸ਼ਰਟ ਹੈਗੀ ਹੈ ਗ੍ਰੀਨ ਜਿਹੇ ਕਲਰ ਦੇ ਵਿੱਚ, ਔਰ ਇਹਦੀ ਬਾਟਮ ਹੈਗੀ ਹੈ। ਇਹ ਜਿਹੜੇ ਸਾਰੇ ਸੂਟ ਰਹਿਣਗੇ ਵਿਦਆਊਟ ਦੁਪੱਟਾ ਰਹਿਣਗੇ। ਜਿਵੇਂ ਤੁਸੀਂ ਜੇ ਆਰਡਰ ਦਿਓਗੇ, ਤੁਹਾਨੂੰ ਦੁਪੱਟਾ ਅਸੀਂ ਤਿਆਰ ਕਰਵਾ ਦੇਵਾਂਗੇ ਨਾਲ।
ਹਾਂਜੀ, ਤੇ ਨੈਕਸਟ ਜਿਵੇਂ ਇਹਦੇ ਵਿੱਚ ਆ ਗਿਆ, ਆ ਵੀ ਸ਼ਿਮਰ ਦੇ ਵਿੱਚ ਆ ਗਿਆ ਜੀ, ਇਹ ਲਾਈਟ ਕਲਰ ਆ ਗਿਆ। ਆ ਇਹਦੀ ਸ਼ਰਟ ਆ ਗਈ ਜੀ ਤੇ ਇਹਦੇ ਨਾਲ ਆ ਗਈ ਜੀ ਆ ਵਾਲੀ ਬਾਟਮ, ਲਾਈਟ ਜੀ ਪੀਚ ਜੀ ਲਾਈਟ। ਠੀਕ ਹੈ ਜੀ। ਤੇ ਬਹੁਤ ਹੀ ਫਾਸਟ ਕਲਰ ਰਹਿਣਗੇ, ਕੋਈ ਇਹਦੇ ਨਾਲ ਸਟੱਫ ਖਰਾਬ ਨਹੀਂ ਹੋਊਗਾ, ਵਧੀਆ ਉਵੇਂ ਦੀ ਉਵੇਂ ਕਾਟਨ ਰਹੂਗੀ।
ਇਹ ਲਵਲੀਨ ਕਾਟਨ ਦੇ ਅੰਦਰ ਨੇ ਔਰ ਇਹਦੀ ਸ਼ਰਟ ਰਹਿ ਗਈ, ਇਹ ਬਾਟਮ ਇਹਦੇ ਨਾਲ ਕੰਟਰਾਸਟ ਦੇ ਵਿੱਚ। ਬਾਕੀ ਤੁਸੀਂ ਚਾਹੋ ਤਾਂ ਲਾਈਨਿੰਗ ਲਗਾ ਸਕਦੇ ਹੋ, ਨਹੀਂ ਵੀ ਲਗਾਓਗੇ ਤੇ ਇਹਨਾਂ ਸੂਟਾਂ ਦੇ ਥੱਲੇ ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਗੀ ਹੈਗੀ।
ਹਾਂਜੀ, ਤੇ ਜੇ ਤੁਸੀਂ ਲੈਣਾ ਜੀ ਲਾਈਟ ਕਲਰ ਤੇ ਲਾਈਟ ਸ਼ੇਡ ਵੀ ਆਪਣੇ ਕੋਲੇ ਆਹ ਵਾਲਾ ਬਹੁਤ ਸੋਹਣਾ ਹੈਗਾ ਜੀ।
ਤੇ ਇਹਦੇ ਨਾਲ ਆ ਗਈ ਜੀ ਆਹ ਵਾਲੀ ਗ੍ਰੇ ਬਾਟਮ। ਹਾਂ, ਤੁਸੀਂ ਦੇਖ ਸਕਦੇ ਹੋ, ਇਹਨਾਂ ਦੇ ਨੀਚੇ ਜਿਹੜੀ ਕਿ ਕੋਈ ਵੀ ਲਾਈਨਿੰਗ ਦੀ ਰਿਕੁਆਇਰਮੈਂਟ ਨਹੀਂ ਹੈਗੀ।
ਇਹ ਲਵਲੀਨ ਦੇ ਅੰਦਰ ਹੀ ਕਲਰ ਹੈਗਾ ਹੈ, ਸਕਾਈ ਕਲਰ ਦਾ ਸੂਟ ਹੈਗਾ ਹੈ ਔਰ ਇਹਦੀ ਜਿਹੜੀ ਮੈਚਿੰਗ ਕੀਤੀ ਹੋਈ ਹੈ, ਵਾਈਟ ਕਲਰ ਦੀ ਬਾਟਮ ਦੇ ਨਾਲ ਕੀਤੀ ਹੈ। ਬਾਟਮ ਦੀ ਜਿਹੜੇ ਡਿਜ਼ਾਈਨ ਹੈ, ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਇਹਦਾ।
ਹਾਂਜੀ, ਤੇ ਇੱਕ ਇਹਦੇ ਵਿੱਚ ਆ ਗਿਆ ਜੀ ਆਹ ਵਾਲਾ ਕਲਰ, ਇਹ ਵੀ ਬਹੁਤ ਹੀ ਪਿਆਰਾ ਲਾਈਟ ਜਿਹਾ ਸ਼ੇਡ ਹੈਗਾ ਤੇ ਇਹਦੇ ਨਾਲ ਹੈਗੀ ਹੈ ਜੀ ਬਾਟਮ ਆਹ ਵਾਲੀ। ਇਹ ਵੀ ਲਵਲੀਨ ਬ੍ਰਾਂਡ ਦੀ ਹੈਗੀ ਹੈ ਜੀ। ਤੇ ਤੁਸੀਂ ਕੋਈ ਵੀ ਇਹਨਾਂ ਚੋਂ ਆਰਡਰ ਕਰ ਸਕਦੇ ਹੋ, ਸਕਰੀਨਸ਼ਾਟ ਸਾਨੂੰ ਭੇਜ ਸਕਦੇ ਹੋ। ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਪੰਜ ਸੌ ਪੰਜਾਹ ਵਾਲੇ ਸੂਟ ਜਿਹੜੇ ਸਾਰੇ ਰਹਿਣਗੇ ਜੀ। ਉਹਦੇ ਵਿੱਚ ਵੀ ਬਹੁਤ ਸਾਰੀ ਕਲੈਕਸ਼ਨ ਹੈਗੀ ਹੈ ਜੀ, ਸੌ ਪਲੱਸ ਸਾਡੇ ਕੋਲ ਸੂਟ ਆਏ ਹੋਏ ਆ ਤੇ ਉਹ ਤੁਹਾਨੂੰ ਦਿਖਾਉਂਦੇ ਆ ਜਿੰਨੇ ਕੁ ਆਪਾਂ ਦਿਖਾ ਸਕਦੇ ਆ ਵੀਡੀਓ 'ਚ। ਹਾਂਜੀ, ਇਹਦੇ ਵਿੱਚ ਜਿਵੇਂ ਆਹ ਸ਼ਰਟ ਰਹੂਗੀ ਜੀ ਤੇ ਇਹਦੇ ਨਾਲ ਆਹ ਵਾਲੀ ਬਾਟਮ ਹੋ ਗਈ। ਇੱਧਰ ਜਿਵੇਂ ਆਹ ਸ਼ਰਟ ਹੋ ਗਈ ਜੀ ਤੇ ਬਾਟਮ ਹੋ ਗਈ ਕੰਟਰਾਸਟ। ਇਹਦੇ 'ਚ ਮੈਂ ਤੁਹਾਨੂੰ ਕਲਰ ਦਿਖਾਈ ਜਾਂਦੀ ਆ, ਜੋ ਵੀ ਤੁਹਾਨੂੰ ਪਸੰਦ ਆਉਂਦਾ ਤੁਸੀਂ ਉਹਦਾ ਸਕਰੀਨਸ਼ਾਟ ਜਿਹੜਾ ਕਿ ਸਾਨੂੰ ਭੇਜ ਸਕਦੇ ਹੋ। ਜਿਹਦਾ ਵੀ ਤੁਸੀਂ ਸਾਨੂੰ ਸਕਰੀਨਸ਼ਾਟ ਭੇਜੋਗੇ, ਅਸੀਂ ਤੁਹਾਨੂੰ ਉਸ ਸੂਟ ਦੀ ਫੁੱਲ ਡਿਟੇਲ 'ਚ ਫੋਟੋ ਭੇਜ ਦਾਂਗੇ ਜੀ।
ਬਾਕੀ ਇਹ ਵਾਲੀ ਜਿਹੜੀ ਕਾਟਨ ਹੈ, ਕਲਰ ਇਹਨਾਂ ਦੇ ਵੀ ਫਾਸਟ ਰਹਿਣਗੇ ਕਲਰ ਦੀ।
ਕੀ ਪ੍ਰਾਈਸ ਆ?
ਇਹ
ਪੰਜ ਸੌ ਪੰਜਾਹ ਜੀ।
ਸਾਢੇ ਪੰਜ ਸੌ ਦੋਸਤੋ ਪ੍ਰਾਈਸ।
ਹਾਂਜੀ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜੂਗੀ ਜੇ ਆਪਾਂ ਇਹਨਾਂ ਨੂੰ ਵੀ ਇਕੱਲੇ ਇਕੱਲੇ ਸੂਟ ਨੂੰ ਜਿਹੜਾ ਕਿ ਜੇ ਆਪਾਂ ਦਿਖਾਉਣ ਲੱਗ ਗਏ ਡਿਟੇਲ ਦੇ ਵਿੱਚ, ਪਰ ਫਿਰ ਵੀ ਤੁਹਾਨੂੰ ਆਪਾਂ ਜਿਹੜੇ ਕਿ ਮੋਟੇ-ਮੋਟੇ ਦਿਖਾ ਦਿੰਨੇ ਆ। ਤੁਸੀਂ ਸਾਨੂੰ ਜਿਹੜਾ ਕਿ ਆਹ ਆਲ ਓਵਰ ਦੇ ਵਿੱਚ ਹੈ ਜੀ ਸਾਰੇ ਸੂਟ ਜਿਹੜੇ ਤੁਸੀਂ ਹੁਣ ਤੁਹਾਨੂੰ ਦਿਖਾਉਣ ਲੱਗੇ ਆ। ਆ ਰਹੂਗੀ ਜੀ ਮੈਚਿੰਗ ਸੂਟ, ਇਹਦੇ ਨਾਲ ਮੈਚਿੰਗ ਲਾਈਨਾਂ ਵਾਲੀ। ਹਾਂ, ਤੁਸੀਂ ਆਲ ਓਵਰ ਵੀ ਲੈ ਸਕਦੇ ਹੋ ਸੂਟ ਤੇ ਇਹਦੇ ਨਾਲ ਮੈਚਿੰਗ ਵੀ ਕਰ ਸਕਦੇ ਹੋ। ਆ ਵੀ ਆਲ ਓਵਰ ਹੈ ਜੀ, ਆ ਵੀ ਆਲ ਓਵਰ ਸੂਟ ਹੈ ਜੀ। ਆ ਵੀ ਬਹੁਤ ਹੀ ਪਿਆਰਾ ਜਿਹੜਾ ਆਲ ਓਵਰ ਸੂਟ ਹੈ ਜੀ। ਸਾਰੇ ਸਾਢੇ ਪੰਜ ਸੌ ਦੇ ਰਹਿਣਗੇ ਜੀ। ਆ ਜੈਪੁਰੀ ਪ੍ਰਿੰਟ ਦੇ ਵਿੱਚ ਆਲ ਓਵਰ ਹੈ ਜੀ। ਇੱਕ ਆਹ ਵਾਲਾ ਆ ਗਿਆ ਜੀ ਤੇ ਇੱਕ ਆਹ ਵਾਲਾ ਆ ਗਿਆ ਜੀ। ਇੱਧਰ ਆਲ ਓਵਰ ਆ ਗਿਆ ਜੀ। ਆ ਵੀ ਆਹ ਮੈਚਿੰਗ ਦੇ ਵਿੱਚ ਆ ਗਏ ਜੀ। ਆਹ ਮੈਚਿੰਗ ਦੇਖ ਸਕਦੇ ਹੋ ਤੁਸੀਂ। ਇੱਕ ਆਹ ਮੈਚਿੰਗ ਸੂਟ ਦੇਖ ਸਕਦੇ ਹੋ। ਆਹ ਆਲ ਓਵਰ ਦੇ ਵਿੱਚ ਆ ਗਿਆ ਜੀ। ਆਹ ਮੈਚਿੰਗ ਦੇ ਵਿੱਚ ਆ ਗਿਆ ਪੈਰਟ ਦੇ ਨਾਲ। ਆਹ ਵੀ ਮੈਚਿੰਗ ਚ ਆ ਗਿਆ ਜੀ ਆਫ ਵਾਈਟ ਦੇ ਨਾਲ। ਇੱਧਰ ਆ ਗਈ ਜੀ ਮੈਚਿੰਗ।
ਸਾਰੇ ਪ੍ਰਿੰਟ ਹੀ ਬਹੁਤ ਜ਼ਿਆਦਾ ਸੋਹਣੇ ਆ। ਹਾਂ, ਦੇਖ ਲਓ ਜੀ, ਆਲ ਆਲ ਓਵਰ ਦੇ ਵਿੱਚ ਆ ਗਿਆ ਜੀ ਪੱਤਿਆਂ ਦਾ ਡਿਜ਼ਾਈਨ, ਕਾਫੀ ਕਲਰ ਦੇ ਵਿੱਚ ਮੈਚਿੰਗ ਆ ਗਈ ਜੀ। ਆ ਚੈੱਕ ਦੇ ਵਿੱਚ ਆ ਗਿਆ ਜੀ ਪਿੰਕ ਕਲਰ ਦੇ, ਇੱਕ ਆ ਪਿੰਕ ਆ ਗਿਆ ਜੀ, ਫਲਾਵਰਿੰਗ ਦੇ ਨਾਲ ਮੈਚਿੰਗ ਆ ਜੀ ਇਹਦੀ। ਤੇ ਇੱਕ ਆ ਗਿਆ ਜੀ ਆ ਵਾਲਾ, ਇਹ ਆ ਗਿਆ ਛੋਟੀ ਬੂਟੀ ਦੇ ਅੰਦਰ ਸਕਾਈ ਕਲਰ ਦੇ ਵਿੱਚ।
ਛੋਟੀ ਬੂਟੀ ਦੇ ਅੰਦਰ।
ਤੁਹਾਨੂੰ ਜੋ ਵੀ ਪਸੰਦ ਆਉਂਦਾ ਹੈ, ਸਕਰੀਨਸ਼ਾਟ ਤੁਸੀਂ ਸਾਨੂੰ ਭੇਜ ਸਕਦੇ ਹੋ। ਹੋਰ ਵੀ ਬਹੁਤ ਸਾਰੀ ਕਲੈਕਸ਼ਨ ਹੈ ਜੀ, ਉਹ ਤੁਹਾਨੂੰ ਆਪਾਂ ਨੈਕਸਟ ਵੀਡੀਓ ਦੇ ਵਿੱਚ ਦਿਖਾਵਾਂਗੇ, ਕਿਉਂਕਿ ਇਹ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਊਗੀ। ਜੋ ਸਾਨੂੰ ਪਸੰਦ ਆਉਂਦਾ, ਤੁਸੀਂ ਸਾਡੇ ਕੰਟੈਕਟ ਨੰਬਰ ਅਠਾਨਵੇਂ ਸੱਤ ਅਠਾਸੀ ਉਨੱਤੀ ਛੇ ਉਨੱਤੀ ਦੇ ਸਾਨੂੰ ਸੰਪਰਕ ਕਰ ਸਕਦੇ ਹੋ, WhatsApp ਕਰ ਸਕਦੇ ਹੋ। ਸਾਡਾ ਪੇਜ Instagram ਤੇ Snapchat ਤੇ ਹੈਗਾ ਜੀ ਵੀ ਵਾਈਬ ਸਟੂਡੀਓ ਦੇ ਨਾਮ ਤੇ, ਉੱਥੇ ਸਾਨੂੰ ਫੋਲੋ ਜ਼ਰੂਰ ਕਰ ਲਿਓ। Thank you so much ਜੀ, ਸਤਿ ਸ਼੍ਰੀ ਅਕਾਲ ਜੀ।